ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੁਰੂਸਰ ਨਗਰ ਵਾਸੀਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਆਪਣੇ ਇੱਥੇ ਖਨੌਰੀ ਬਾਰਡਰ ਦੇ ਉੱਤੇ ਅਸੀਂ ਲੰਗਰ ਲਈ ਰਸਦ ਇਕੱਠੀ ਕੀਤੀ ਸੀ। ਜਿਨ੍ਹਾਂ ਜਿਨ੍ਹਾਂ ਦੋਸਤਾਂ ਨੇ ਲੰਗਰ ਦੀ ਰਸਦ ਸਾਨੂੰ ਇੱਥੇ ਪਹੁੰਚਦੀ ਕੀਤੀ ਤੇ ਅਸੀਂ ਉਹ ਰਸਦ ਗਾਂਹ ਖਨੌਰੀ ਬਾਰਡਰ ਤੇ ਪਹੁੰਚਦੀ ਕੀਤੀ। ਉਹ ਤਿੰਨ ਪੁੱਲ ਭੇਟਾ ਜਿੰਨੀ ਵੀ ਲੋਕਾਂ ਨੇ ਸਾਨੂੰ ਦਿੱਤੀ, ਉਹ ਅੱਜ ਇਸੇ ਲੰਗਰ ਦੇ ਉੱਤੇ ਤੁਹਾਡੇ ਹੀ ਦਿੱਤਾ ਹੋਇਆ ਜਿੰਨਾ ਵੀ ਅਨਾਜ ਆ, ਉਹ ਇੱਥੇ ਲੰਗਰਾਂ ਦੇ ਵਿੱਚ ਪੱਕ ਰਿਹਾ ਤੇ ਸੰਗਤ ਨੂੰ ਵਰਤਾਇਆ ਜਾ ਰਿਹਾ, ਸੰਗਤ ਛਕ ਰਹੀ ਹੈ। ਵੇਖੋ, ਇੱਥੇ ਇੰਨਾ ਇਕੱਠ ਹੋ ਚੁੱਕਿਆ ਇਸ ਟਾਈਮ ਕਿ ਪ੍ਰਸ਼ਾਦੇ ਪੂਰੇ ਨਹੀਂ ਆ ਰਹੇ। ਤਿੰਨ ਤਿੰਨ ਚਾਰ ਚਾਰ ਗੱਟੇ ਹਰ ਰੋਜ਼ ਇੱਥੇ ਮਤਲਬ ਕਿ ਵੀ ਇੱਕ ਟਾਈਮ ਦੇ ਪੱਕ ਰਹੇ ਹੈ। ਪਰ ਬੇਨਤੀ ਹੈ ਹੱਥ ਜੋੜ ਕੇ ਵੀ ਜਿੰਨਾ ਵੀ ਕਿਸੇ ਜਿਨ੍ਹਾਂ ਨੇ ਤੁਹਾਨੂੰ ਤਿੰਨ ਫੁੱਲ ਭੇਟਾ ਦਿੱਤੀ, ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ। ਪਰ ਜਿਹੜੇ ਵੀ ਬੰਦੇ ਤਿੰਨ ਫੁੱਲ ਭੇਟਾ ਅਜੇ ਵੀ ਇੱਥੇ ਲੰਗਰ ਦੇ ਵਿੱਚ ਹਿੱਸੇ ਪਾਉਣੇ ਚਾਹੁੰਦੇ ਹੈ, ਉਹ ਅੱਜ ਵੀ ਦੇ ਸਕਦੇ ਹੈ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।